ਇਹ ਆ ਦੇਖ ਲਓ, ਲੇਵਾ ਕਰਮ ਵਾਲੀ ਦਾ ਬਹੁਤ ਸੋਹਣਾ, ਕੋਈ ਇੱਕ ਠੀਕ ਆ, ਲੇਵਾ ਬਹੁਤ ਸੋਹਣਾ ਹਨਾ।
ਹਾਂ ਜੀ, ਹੱਥੀ ਚਵਾਈ ਵਾਲਾ ਥਣ ਆ, ਬਾਕੀ ਠੰਡੀ ਗਾਂ ਗਈ।
ਠੀਕ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਤੁਹਾਨੂੰ ਤਿੰਨ ਗਾਵਾਂ ਦੀ ਡਿਟੇਲ ਲੈ ਕੇ ਦੇਵਾਂਗੇ, ਜਿਹਦੇ ਵਿੱਚੋਂ ਦੋ ਤਾਂ ਹੈਗੀਆਂ ਸੂਈਆਂ ਸਮਾਈਆਂ ਤੇ ਇੱਕ ਹੈਗੀ ਆਹ ਚਿੱਟੀ ਜੀ ਗਾਂ ਗੱਭਣ। ਤੇ ਆਜੋ ਕਰਾਈਏ ਮਾਲਕਾਂ ਨਾਲ ਗੱਲਬਾਤ, ਕੀ ਜਾਣਕਾਰੀ ਦਿੰਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਪਹਿਲਾਂ ਤਾਂ ਦਰਸ਼ਕਾਂ ਨੂੰ ਬਾਈ ਨਾਮ ਦੱਸੀ।
ਨਾਮ ਨਵਦੀਪ ਜੀ, ਪਿੰਡ ਬਾਲੀਆਂ ਨੇੜੇ ਧਨੌਲਾ ਤੇ ਬਰਨਾਲਾ, ਜ਼ਿਲ੍ਹਾ ਆਪਾਂ ਨੂੰ ਸੰਗਰੂਰ ਪੈ ਜਾਂਦਾ ਜੀ, ਤਹਿਸੀਲ ਧੂਰੀ ਹੈ ਜੀ।
ਠੀਕ ਆ ਬਾਈ।
ਹਾਂਜੀ।
ਜਿਵੇਂ ਨਵਦੀਪ ਆਪਾਂ ਆਹ ਗਾਂ ਤੋਂ ਸਟਾਰਟ ਕਰ ਲਈਏ ਡਿਟੇਲ ਦੇਣੀ, ਤੇ ਇਹ ਗਾਂ ਦੀ ਡਿਟੇਲ ਦੱਸੇਗਾ ਪਹਿਲਾਂ ਬਾਈ?
ਹਾਂਜੀ ਹਾਂਜੀ। ਇਹ ਦੂਜਾ ਸੂਆ ਸੂਣ ਵਾਲੀ ਹੈ ਜੀ।
ਦੂਜਾ ਸੂਆ ਸੂਣ ਵਾਲੀ, ਦਿਨ ਕਿੰਨੇ ਕੁ ਲੈ ਜੂਗੀ ਬਾਈ?
ਇਹ ਦੋ ਜਾਂ ਤਿੰਨ ਦਿਨ ਲਈ ਜੀ।
ਠੀਕ ਆ।
ਹਾਂਜੀ।
ਤੇ ਆਸ ਮੁਤਾਬਕ ਦੁੱਧ ਦੀ ਕਿੱਥੋਂ ਕੁ ਤੱਕ ਰਹੂ?
ਮਾਲਕਾਂ ਨੇ ਆਪਾਂ ਨੂੰ ਅਠਾਰਾਂ ਕਿਲੋ ਦੱਸਿਆ ਜੀ, ਇੱਕ ਘੰਟਾ ਹੋ ਗਿਆ ਆਪਾਂ ਨੂੰ ਗਾਂ ਲਿਆਂਦੀ ਨੂੰ, ਸਵੇਰੇ ਹੀ ਗਾਂ ਲਿਆਂਦੀ ਹੈ ਜੀ।
ਠੀਕ ਆ। ਇਹ ਤੋਰ ਕੇ ਦਿਖਾਈ ਮਾੜਾ ਜਿਹਾ ਇਹਨੂੰ।
ਹਾਂਜੀ।
ਲੈ ਵੀ ਮਿੱਤਰੋ, ਆਪਾਂ ਤੁਹਾਨੂੰ ਇਹ ਚਿੱਟੀ ਗਾਂ ਜਿਹੜੀ ਹੈਗੀ ਤੋਰ ਕੇ ਦਿਖਾਉਣੇ ਆ, ਬਾਕੀ ਖੜੀ ਲੇਵੇ ਤੋਂ ਦਿਖਾ ਦਈਏ। ਇਹ ਆਹ ਦੇਖ ਲਓ ਤੁਸੀਂ, ਲੇਵਾ ਹੈਗਾ ਜਿਹੜਾ ਬਹੁਤ ਸੋਹਣਾ, ਲੇਵੇ ਨੂੰ ਥਣ ਲੱਗਿਆ ਉਹ ਵੀ ਬਹੁਤ ਸੋਹਣਾ। ਇਹ ਇਹ ਇੱਕ ਮਿੰਟ, ਇਹ ਲਿਆ ਕਰਾਂ।
ਠੰਡੀ ਸੀਲ ਪੂਰੀ ਫੁੱਲ ਹੈ ਜੀ, ਕੋਈ ਕਰਨੀ ਨਹੀਂ।
ਇਹ ਆਹ ਦੇਖ ਲਓ ਤੁਸੀਂ, ਜਿਹੜੀ ਇਹਦੀ ਫੇਸ ਦੀ ਕੁਆਲਿਟੀ ਹੈ ਹਨਾ, ਉਹ ਵੀ ਚੈੱਕ ਕਰ ਲਓ। ਬਾਕੀ ਗਰਮੀਆਂ ਦਾ, ਇਹ ਗਰਮੀਆਂ ਦੇ ਵਿੱਚ ਇਹੋ ਜਿਹੀਆਂ ਗਾਵਾਂ ਨਹੀਂ ਦੁੱਧ ਪਾਉਣਾ ਦੋਸਤੋ ਹਨਾ, ਨਾ ਤਾਂ ਬਿਮਾਰ ਹੋਣ ਦਾ ਡਰ ਹੈ ਇਹਨਾਂ ਦਾ। ਇਹ ਬਾਕੀ ਆਹ ਦੇਖ ਲਓ, ਰੰਗਬਾਜ਼ ਤੁਸੀਂ ਚੈੱਕ ਕਰਨਾ ਬਾਈ। ਇੱਧਰ ਕਰਦੀ ਕਰਾਂ ਮੂੰਹ ਦਿਖਾ ਦੇ, ਫੇਸ ਦੀ ਬਿਊਟੀ ਚੈੱਕ ਕਰਾ ਦੇ ਬਾਈ।
ਲਓ ਜੀ।
ਇਹ ਆਹ ਦੇਖ ਲਓ। ਇਹ ਨਵਦੀਪ ਕਿਹੜੀ ਨਸਲ ਜੀ ਚ ਪੈ ਜਾਂਦੀ ਬਾਈ?
ਇਹ ਐਚ ਐਫ ਕ੍ਰਾਸ ਨਸਲ ਚ ਪੈ ਜਾਂਦੀ ਹੈ ਜੀ।
ਕ੍ਰਾਸ ਚ ਹਨਾ।
ਹਾਂਜੀ।
ਠੀਕ ਆ। ਇਹ ਇਧਰੋਂ ਵੀ ਦਿਖਾ ਦੇ। ਇਹ ਲੈ ਜਾ ਲੈ ਜਾ ਲੈ ਜਾ ਕਰਾ।
ਹਾਂ ਦੇਖੋ।
ਇਹ ਆਹ ਦੇਖੋ, ਉਹ ਠੰਡੀ ਸੀਲ ਆ ਹਨਾ ਬਾਈ।
ਹਾਂ ਜੀ, ਆਪਾਂ
ਇਹ ਮਾੜੀ ਮਾਰੀ ਹੱਥ ਜਾ ਇੱਥੇ, ਇਹ ਦੇਖ ਲਗੇ, ਲੈ ਬਰਫ਼ ਵਰਗੀ ਆ ਹਨਾ।
ਲਓ ਜੀ। ਹੱਥੀ ਚਵਾਈ ਵਾਲਾ ਥਣ ਆ ਜੀ।
ਹਾਂ ਨਹੀਂ, ਆਹ ਦੇਖੋ ਲੇਵਾ ਲੂਵਾ ਸੋਹਣਾ ਹਨਾ।
ਹਾਂਜੀ।
ਠੀਕ ਆ, ਲੈ ਜਾ ਕਰਾ ਬਣਦੇ ਅੰਦਰ। ਇਹਦਾ ਰੇਟ ਪੁੱਛਦੇ ਆ ਬਾਈ ਤੋਂ, ਅੰਦਰ ਆਪਾਂ ਰੇਟ ਪੁੱਛਾਂਗੇ। ਬਾਕੀ ਆ ਇੱਕ ਵਾਰੀ ਤੁਰਦੀ ਫੇਰ ਦਿਖਾ ਦਈਏ ਆਪਾਂ ਹਨਾ। ਇਹ ਆਹ ਦੇਖੋ, ਬਹੁਤ ਸੋਹਣਾ ਲੇਵਾ, ਥਣ ਬਹੁਤ ਸੋਹਣਾ ਲੱਗਿਆ ਇਸ। ਤੇ ਬਾਈ ਇਹਦਾ ਰੇਟ ਕੀ ਕਰਤਾ ਬਾਈ?
ਇਹਦਾ ਰੇਟ ਬਾਹਠ ਹਜ਼ਾਰ ਰੁਪਈਆ ਜੀ।
ਬਾਹਠ ਹਜ਼ਾਰ ਰੁਪਿਆ।
ਹਾਂਜੀ।
ਠੀਕ ਆ, ਮਾਨਤਾਨ ਹੋ ਜਾਊਗਾ।
ਹੋ ਜਾਊਗਾ ਜੀ।
ਠੀਕ ਆ। ਤੇ ਦੁੱਧ ਜਿਵੇਂ ਹੈਗਾ ਮਾਲਕਾਂ ਨੇ ਦੱਸਿਆ ਜਿਹੜਾ?
ਹਾਂ ਜੀ, ਮਾਲਕਾਂ ਨੇ ਆਪਾਂ ਨੂੰ ਅਠਾਰਾਂ ਕਿਲੋ ਦੱਸਿਆ, ਬਾਕੀ ਅਗਲਾ ਸੇਵਾ ਨਾਲ ਚਾਹੇ ਵੀਹ ਕੱਢ ਲੇ।
ਠੀਕ ਆ ਗੱਲ।
ਹਾਂਜੀ।
ਜਿਵੇਂ ਹੁਣ ਇਧਰਲੇ ਪਾਸੇ ਖੜੀ ਆ ਬਾਈ ਸੂਈ ਸਵਾਈ ਤੇਰੀ ਆਹ ਵਹਿੜ, ਇਧਰਲੇ ਪਾਸੇ ਕਿੰਨਵਾਂ ਸੂਆ?
ਹਾਂਜੀ, ਇਹ ਦੂਜਾ ਸੂਆ ਸੂਈ ਆ ਜੀ, ਰਾਤ ਸੂਈ ਆ ਜੀ। ਇਹ ਦੂਜਾ ਸੂਆ ਜੀ।
ਦੂਜਾ ਸੂਆ, ਰਾਤ ਸੂਈ ਹੈ, ਜੇਰ ਜੂਰ।
ਹਾਂਜੀ। ਹਾਂਜੀ। ਜੇ ਜ਼ੀਰੋ ਬੱਠਲ ਚ ਪਈ ਆ, ਦਿਖਾ ਦਿਓ ਜੀ।
ਠੀਕ ਆ। ਇਹ ਸਾਹਮਣੇ ਦੋਸਤੋ ਬੱਠਲ ਪਿਆ ਹਨਾ। ਤੇ ਹਾਂ ਨਾ ਕੋਈ ਗੱਲ ਨਹੀਂ।
ਹਾਂ, ਬੱਠਲ ਆਪਾਂ ਦਿਖਾ ਦਿਓ ਜੀ।
ਤੇ ਇਹਦਾ ਬੱਚਾ ਕਿਹੜਾ ਹੈਗਾ?
ਬੱਚਾ ਇਹਦਾ ਆਹ ਬੱਚਾ ਜੀ।
ਅੱਛਾ, ਬੱਚਾ ਹੈਗਾ।
ਇਹ ਦੋ ਗਾਵਾਂ ਦੀ ਜੇਰ ਆ ਜੀ, ਉਹ ਨਾਲ ਵਾਲੀ ਦੀ ਵੀ ਇਹਦੀ ਵੀ, ਇਕੱਠੀਆਂ ਸੂਈਆਂ ਨੇ ਜੀ।
ਠੀਕ ਠੀਕ ਆ, ਆ ਜਾ ਕਰਾਂ। ਠੀਕ ਆ, ਇਕੱਠੀਆਂ ਹੀ ਸੂਈਆਂ। ਠੀਕ ਹੈ। ਤੇ ਇਹ ਦੂਜਾ ਸੂਆ ਜਿਵੇਂ ਸੂਈ ਹੋਈ ਹੈ ਨਵਦੀਪ, ਤੇ ਜਮਾ ਹੁਣ ਬੌਲਾ ਹੀ ਹੈ ਤੇ ਨਾ ਕੋਈ ਆਪਾਂ ਕਹਿ ਸਕਦੇ ਏਖੜ ਉਖੜ ਲੱਗਿਆ ਹਨਾ।
ਹਾਂਜੀ। ਹਾਂ ਹਾਂ ਜੀ, ਇਹ ਤਾਂ ਬੌਲਾ ਹੀ ਹੈ ਜੀ।
ਇਹ ਆ ਹਾਂ ਬੌਲੇ ਚ ਹੀ ਆ। ਇਹ ਆ ਦੇਖ ਲਓ ਇੱਕ ਵਾਰੀ ਮਾੜੀ ਮਾੜੀ ਲੱਤ ਇੱਧਰ ਨੂੰ ਕਰੀ, ਲੇਵਾ ਬਹੁਤ ਸੋਹਣਾ ਹਨਾ।
ਹਾਂਜੀ ਹਾਂ ਜੀ, ਹੱਥੀ ਚਵਾਈ ਵਾਲਾ ਥਣ ਆ, ਬਾਕੀ ਠੰਡੀ ਗਾਂ ਗਈ ਕੋਈ ਗੱਲ।
ਠੀਕ ਹੈ। ਤੇ ਨਵਦੀਪ ਦੂਜਾ ਸੂਆ ਸੂਈ ਆ ਹਨਾ, ਆਸ ਮੁਤਾਬਕ ਦੁੱਧ।
ਹਾਂਜੀ, ਦੁੱਧ ਵੀਹ ਲੀਟਰ ਚੋਇਆ ਮਾਲਕਾਂ ਨੇ ਜੀ।
ਠੀਕ ਆ, ਕੱਢੀ ਇਹਨੂੰ ਬਾਹਰ।
ਇਸ ਵਾਰ ਚਾਹੇ ਬਾਈ ਦੇ ਦੇ, ਤੇਈ ਦੇ ਦੇ, ਉਹ ਬਾਕੀ ਸੇਵਾ ਦੇ ਆ ਜੀ ਦੁੱਧ ਤਾਂ।
ਠੀਕ ਆ ਗੱਲ, ਕੱਢ ਲਾ ਬਾਹਰ ਕਰਾ, ਇਹਦਾ ਧਾਰਾ ਮਾਰ ਕੇ ਦਿਖਾਵਾਂਗੇ ਨਵਦੀਪ ਆਪਾਂ ਇਹਦੀਆਂ। ਇਹ ਆ ਤੁਸੀਂ ਫੇਸ ਦੀ ਬਿਊਟੀ ਇਹਦੀ ਚੈੱਕ ਕਰ ਲਓ ਮਿੱਤਰੋ।
ਵੱਡੀ ਪੂਰੀ ਫੁੱਲ ਗਾਂ।
ਇਹ ਆ ਦੇਖ ਲਓ, ਠੀਕ ਆ, ਆ ਲੇਵਾ ਚੈੱਕ ਕਰ ਲਓ ਤੇ ਸਰੀਰਕ ਬਣਤਰ ਹੈ ਜਿਹੜੀ ਉਹ ਤੁਸੀਂ ਆਪ ਦੇਖਣੀ ਆ ਹਨਾ। ਤੇ ਇੱਥੇ ਖੜਾ ਦੇ, ਇਹ ਆ ਦੇਖੋ, ਠੀਕ ਆ, ਹਾਈਟ ਦੀ ਜੱਜ।
ਲਓ ਜੀ, ਕੱਦ ਦਾ ਅੰਦਾਜ਼ਾ ਲਾ ਲਓ ਜੀ, ਦੇਖੋ ਕੱਦ ਪੂਰਾ ਫੁੱਲ ਵੱਡਾ ਜੀ।
ਹਾਂ ਠੀਕ ਹੈ ਗੱਲ। ਤੇ ਇਹ ਇਧਰੋਂ ਤੁਸੀਂ ਮੂਹਰੋਂ ਹਨਾ, ਇੱਕ ਮਾੜਾ ਜਿਹਾ ਨਾਲ ਇੱਕ ਹੋਰ ਉਹ ਬਚੀ ਜੀ ਆ ਵੀਰੇ।
ਹਾਂ ਹਾਂ ਜੀ, ਉਹ ਬੱਚੀਆਂ ਹੀ ਨੇ ਬਰੀਕ ਬਰੀਕ, ਉਹ ਚੱਲਦੀਆਂ ਨਹੀਂ ਬੰਦ ਨੇ, ਉਹਦਾ ਕੋਈ ਚੱਕਰ ਵਾਲੀ ਗੱਲ।
ਹਾਂ ਹਾਂ ਦੋਨਾਂ ਪਾਸੇ ਹੀ ਆ ਹਨਾ।
ਹਾਂਜੀ ਹਾਂਜੀ, ਲਓ ਜੀ, ਬੰਨ ਵੀ ਦਿੰਦੇ ਆਪਾਂ।
ਠੀਕ ਆ, ਇਹ ਇੱਥੇ ਜੇ ਖੜਾਈ ਉਹਨੂੰ, ਇਹ ਆ ਲੈ ਤੂੰ ਲੇਵਾ ਬਹੁਤ ਸੋਹਣਾ ਹਨਾ ਕਰਮ ਵਾਲੀ ਦਾ।
ਠੰਡੀ ਗਾਂ ਗਈ, ਠੰਡੀ ਪੂਰੀ ਫੁੱਲ।
ਹੂੰ ਜਾਂ ਐਂ ਕਰ, ਬੱਚਾ ਲਿਆ ਇੱਥੇ, ਬੱਚਾ ਇੱਥੇ ਹੀ ਲਾ ਦੇ, ਇਹ ਇੱਥੇ ਹੀ ਲਾ ਦੇ।
ਉਰੀ ਲੈ ਆਓ।
ਇਹ ਲੋ ਵੀ ਮਿੱਤਰੋ, ਇੱਥੋਂ ਆਪਾਂ ਚੈੱਕ ਕਰਾ ਦਿੰਦੇ ਆ ਤੁਹਾਨੂੰ, ਜਮਾ ਥੱਲੋਂ ਥਣ ਬਹੁਤ ਸੋਹਣਾ ਥਣ ਲੇਵਾਗਾ। ਤੇ ਲਿਆ ਕਰ ਬੱਚਾ ਲਾ ਦੇ। ਹੁਣ ਆਪਾਂ ਧਾਰਾਂ ਵੀ ਜਿਹੜੀਆਂ ਹੈਗੀਆਂ ਮਾਰ ਕੇ ਦਿਖਾਵਾਂਗੇ। ਇਹ ਲੈ ਮਾਰ ਕਰਾਂ ਧਾਰਾਂ ਇਹਦੀਆਂ, ਇਹ ਇਹ ਮੂਹਰਲੇ ਥਣ ਦੀਆਂ। ਖੜ ਜਾ, ਇੱਧਰ ਦੀ ਦੀਂਦਾ ਤਾਂ ਹੈ ਨਹੀਂ ਕੁਛ, ਇੱਧਰ ਹੁਣ ਮਾਰ।
ਲਓ ਜੀ,
ਠੀਕ ਆ, ਬਾਕੀ ਭਾਈ ਚਵਾਈ ਤੁਸੀਂ ਆਪਦੀ ਦੋ ਡੰਗ ਹਨਾ, ਮੈਂ ਇਹ ਗੱਲ ਕਹਿਣਾ ਹੁੰਦਾ ਵੀ ਆਪਦੀ ਚਵਾਈ ਤੁਸੀਂ ਇੱਥੇ ਆ ਕੇ ਦੋ ਡੰਗ ਚਵਾਈ ਕਰਕੇ ਫੇਰ ਲਿਜਾਇਓ।
ਲਓ ਜੀ, ਮਾਂ ਚਵਾਈ ਪੋਲੀ ਚਵਾਈ ਆ ਪੂਰੀ ਫੁੱਲ ਜੀ, ਹੱਥੀ ਚਵਾਈ ਵਾਲਾ ਥਣ ਗਾ। ਹਾਂ ਜੀ, ਲਓ ਜੀ,
ਆਹ ਚਵਾਈਆਂ ਤੇ ਵੀ ਕੋਈ ਵੀ ਤੁਸੀਂ ਕਿਸੇ ਵੀ ਪ੍ਰਕਾਰ ਦਾ ਉਹ ਨਹੀਂ ਰੱਖਣਾ ਹਨਾ।
ਹਾਂ ਲਓ ਜੀ, ਹੱਥੀ ਚਵਾਈ ਵਾਲਾ ਥਣ ਆ, ਥਣਾ ਹੀ ਸਾਫ ਆ ਜੀ।
ਇਹ ਆ ਦੇ ਠੀਕ ਆ। ਨਵਦੀਪ ਰੇਟ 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 ਕੀ ਕਰਤਾ ਨਵਦੀਪ?
ਰੇਟ ਇਹਦਾ ਪਝੱਤਰ ਹਜ਼ਾਰ ਰੁਪਈਆ ਜੀ।
ਮਾਨ ਤਾਨ ਹੋ ਜਾਊਗਾ ਬਾਈ?
ਹਾਂਜੀ ਹਾਂਜੀ, ਮਾਨ ਤਾਂ ਜ਼ਰੂਰ ਕਰਾਂਗੇ ਘਰ ਆਏ ਦਾ ਜੀ।
ਠੀਕ ਹੈ।
ਹਾਂਜੀ
ਤੇ ਮਾੜੀ ਇੱਕ ਵਾਰੀ ਹੋਰ ਤੋਰ ਕੇ ਦਿਖਾ ਦੇ ਹਨਾ, ਤੇ ਬੰਨੀ ਆ ਅੰਦਰ, ਬਸ ਆਪਾਂ ਇੱਕ ਵਾਰੀ ਹੋਰ ਦਿਖਾ ਦਈਏ ਲੇਵੇ ਤੋਂ ਹਨਾ। ਇਹ ਲੇਵੇ ਕਨੀ ਕੈਮਰਾ ਇੱਕ ਵਾਰੀ ਫੇਰ ਤੁਸੀਂ ਚੈੱਕ ਕਰ ਲਓ। ਬਾਕੀ ਇਧਰੋਂ ਥਣ ਥੁਣ ਜਿਹੜੇ ਹੈਗੇ ਆ, ਇਹ ਆ ਦੇਖ ਲਓ, ਲੇਵਾ ਕਰਮ ਵਾਲੀ ਦਾ ਬਹੁਤ ਸੋਹਣਾ, ਕੋਈ ਏਖੜ ਨਹੀਂ ਕੋਈ ਫੇਕੜ ਨਹੀਂ, ਤੇ ਤਾਜੀ ਸੂਈ ਆ। ਆਜੋ ਦੂਜੀ ਦੀ ਜਾਣਕਾਰੀ ਲੈਣੀ। ਨਵਦੀਪ ਜਿਵੇਂ ਹੁਣ ਤੀਜੇ ਨੰਬਰ ਦੇ ਉੱਤੇ ਆ ਗਈ ਤੇਰੀ ਗਾਂ ਹਨਾ, ਇਹ ਵੀ ਤਾਜੀ ਸੂਈ ਹੋਈ ਹੈ?
ਹਾਂਜੀ, ਇਹ ਵੀ ਤਾਜੀ ਸੂਏ ਰਾਤ ਸੂਈ ਹੈ, ਇਹ ਇਕੱਠੀਆਂ ਸੂਈਆਂ ਨੇ ਦੋ ਜੀ।
ਠੀਕ ਹੈ, ਇਕੱਠੀਆਂ ਸੂਈਆਂ ਹੋਈਆਂ।
ਹਾਂਜੀ,
ਠੀਕ ਹੈ, ਤੇ ਇਹ ਕਿੰਨਵੇਂ ਸੂਏ ਹੈ?
ਇਹ ਦੂਜੇ ਸੂਏ ਸੂਈ ਹੈ ਇਹ ਵੀ।
ਦੂਜੇ ਸੂਏ ਸੂਈ ਹੈ।
ਹਾਂਜੀ,
ਦੁੱਧ ਦੀ ਆਸ ਬਈ ਕਿੱਥੋਂ ਤੱਕ ਦੀ ਹੈ?
ਇਹ ਮਾਲਕਾਂ ਨੇ ਇਹਦਾ ਵੀ ਅਠਾਰਾਂ ਲੀਟਰ, ਅਠਾਰਾਂ ਉੱਨੀ ਲੀਟਰ ਕਿਹਾ ਜੀ।
ਠੀਕ ਆ, ਤੇ ਮਾੜੀ ਜਿਹੀ ਇੱਥੋਂ ਖੜੀ ਲੇਵੇ ਤੋਂ ਚੈੱਕ ਕਰਾ ਦੇ।
ਹਾਂਜੀ
ਇਹ ਆਹ ਦੇਖ ਲਓ ਲੇਵੇ ਤੋਂ ਆਪਾਂ ਤੁਹਾਨੂੰ ਇਹਨੂੰ ਮਾੜਾ ਜਿਹਾ ਨਾ, ਹਾਂ ਆਹ ਦੇਖੋ ਲੇਵੇ ਦੀ ਜੱਜਮੈਂਟ ਜੀ ਹੋ ਜਾਂਦੀ ਖੜੀ ਹਨਾ।
ਹਾਂਜੀ, ਹੱਥੀ ਚਵਾਈ ਵਾਲਾ ਥਣ ਆ ਜੀ, ਠੰਡੀ ਪੂਰੀ ਫੁੱਲ। ਹਾਂਜੀ ਹਾਂਜੀ ਹਾਂਜੀ, ਲਓ
ਕਈ ਵਾਰੀ ਪਸ਼ੂ ਜਦੋਂ ਤੁਰਦਾ ਉਦੋਂ ਭੱਜ ਭੁੱਜ ਲੈਂਦਾ ਹਨਾ।
ਹੱਥੀ ਚਵਾਈ ਵਾਲਾ ਥਣ ਆ ਜੀ।
ਠੀਕ ਹੈ, ਤੇ ਤੋਰੀ ਕਰਾਂ, ਇਹ ਇਹਦਾ ਵੀ ਰੇਟ ਵੀ ਪਤਾ ਕਰਦੇ ਆਪਾਂ, ਤੋਰ ਕੇ ਦਿਖਾ ਦੇ।
ਹਾਂਜੀ,
ਬੱਚਾ ਇਹਦਾ ਆਪਾਂ ਤਾਂ ਅੱਛਾ ਬੱਚੇ ਹੀ ਦਿੱਤੇ ਆ।
ਇਹਦਾ ਬੱਚਾ ਮਗਰ ਬੱਚਾ ਜੀ, ਦੋਹਾਂ ਨੇ ਬੱਚੇ ਹੀ ਦਿੱਤੇ ਜੀ।
ਠੀਕ ਆ,
ਜੇਰ ਦੋਹਾਂ ਦੀ ਇਹ ਬੱਠਲ ਚ ਪਈ ਹੈ ਜੀ।
ਠੀਕ ਹੈ, ਦੋਵਾਂ ਦੀ ਜੇਰ ਮਿੱਤਰੋ ਡਾਣਾਗੀ। ਇਹ ਆਹ ਦੇਖ ਲਓ ਤੁਸੀਂ, ਥੋੜਾ ਜਿਹਾ ਜੇ ਗੱਲ ਕਰੀਏ ਹਨਾ ਵੀ ਤਾਜ਼ੀਆਂ ਸੂਈਆਂ, ਇਹ ਚੰਗਾਏ ਚੰਗੂਏ ਹੁੰਦੇ ਆ ਹਨਾ ਬੱਚੇ ਕਈ ਵਾਰੀ ਦੁੱਧ ਦੱਧ ਪਿਆ।
ਹਾਂਜੀ ਹਾਂਜੀ, ਸਵੇਰੇ ਬੱਚੇ ਆਪਣੇ ਰਜਾਤੇ ਦੀ ਗਈ, ਬਾਕੀ ਬੌਲਾ ਇਹ ਕੱਟਤਾ ਜੀ ਥੋੜਾ ਜਿਹਾ।
ਠੀਕ ਹੈ।
ਹਾਂਜੀ,
ਇਹ ਆਹ ਦੇਖ ਲਓ, ਇੱਕ ਮਿੰਟ ਬਿਊਟੀ ਦਿਖਾ ਦਈਏ ਫੇਸ ਦੀ।
ਰਾਜੀ ਪੂਰੀ ਫੁੱਲ ਗਾਂ ਜੀ, ਚਾਰ ਤੋਂ ਤਿਆਰ ਹੋਈ ਵੀ ਹੈ।
ਹਾਂ, ਇਹ ਇੱਥੋਂ ਇੱਕ ਮਿੰਟ, ਇਹ ਇਧਰੋਂ ਇਧਰੋਂ ਦੇਖ ਲਓ ਹਨਾ ਲੇਵਾ। ਇਹ ਇੱਕ ਮਿੰਟ ਖੜਾ ਲਾ।
ਲਓ ਜੀ,
ਇਹ ਆਹ ਦੇਖੋ ਥਣ ਜਿਹੜਾ ਹੈਗਾ ਆਪਾਂ ਜਮਾ ਨੇੜੇ ਲਾਤਾ।
ਹੱਥੀ।
ਅੱਛਾ, ਕੀ ਰੇਟ ਕਰਤਾ ਫਿਰ?
ਰੇਟ ਇਹਦਾ ਪੈਂਹਠ ਹਜ਼ਾਰ ਰੁਪਈਆ ਜੀ, ਹੋ ਜਾਊਗਾ ਜੀ।
ਮਾਨਤਾਨ ਹੋ ਜੂ। ਠੀਕ ਆ, ਲਿਆ ਕਰਾਂ ਇਹਦੀ ਵੀ ਧਾਰਾਂ ਆਈ ਮਾਰਦੇ ਧਾਰਾਂ ਬੱਚੇ ਲਾਉਣ ਦੀ ਕੀ ਹੈ, ਕਿਰਾਂ ਹੀ ਮਾਰ ਕੇ ਦਿਖਾ ਦਿਖਾ ਦੇ।
ਆਪਾਂ ਬੱਚਾ ਲਾਉ ਕਹੂੰ ਆਪਾਂ ਲਾ ਦਿੰਦੇ ਹਾਂ। ਹਾਂ ਜੀ, ਤੁਸੀਂ ਬੱਚਾ ਦਿਖਾ ਦਿਓ ਵੀਡੀਓ 'ਚ।
ਅੱਛਾ, ਉਹ ਵੀ ਮਿੱਤਰੋ ਹਨਾ ਬੱਚਾ ਹੁਣ ਛੱਡਤਾ ਨਵਦੀਪ ਨੇ ਤੇ ਤੁਹਾਨੂੰ ਧਾਰਾਂ ਮਾਰ ਕੇ ਦਿਖਾਉਣੇ ਆ ਹੁਣ। ਇਹ ਲੋ ਵੀ ਖੜ ਜਾ, ਚੁੰਗੀ ਜਾਂਦਾ ਬੱਚਾ ਹਨਾ, ਇਹ ਆਪਣੇ ਤੋਂ ਥੋੜਾ ਜਿਹਾ ਨਾ ਘਬਰਾਉਂਦੀ ਹੈ। ਆ ਜਾ ਨਵਦੀਪ, ਕਰਾਂ ਮਾਰ ਕੇ ਪਾਣੀ ਫਿਰ ਇਹਦੀਆਂ ਨਾ ਧਾਰਾਂ ਵੀ ਦਿਖਾ ਦੇ।
ਲਓ ਜੀ,
ਲੈ
ਦੇਖੋ ਧਾਰ ਪੂਰੀ ਫੁੱਲ ਪੋਲੀ ਧਾਰ ਹੈ ਜਮਾਂ।
ਕੋਈ ਨਹੀਂ, ਚੱਕ ਓਲਾ ਜਿਹਾ ਹੋ ਜਾਂਦਾ। ਇਹ ਆ ਦੇਖ ਲਓ।
ਚੋਣ ਬਹਿ ਗਿਆ, ਉੱਠਦਾ ਨਹੀਂ ਹੈਗਾ ਜੀ, ਗਾਂ ਬਹੁਤ ਚੰਗੀ ਹੈ, ਥੱਲੋਂ ਵਾਲੀ ਸਾਫ।
ਅੱਛਾ ਠੀਕ ਹੈ, ਲੈ ਚਲੋ ਠੀਕ ਆ।
ਹਾਂ ਹਾਂ,
ਇਹਦਾ ਰੇਟ ਕਿੰਨਾ ਕੀਤਾ ਸੀਗਾ ਨਵਦੀਪ?
ਇਹਦਾ ਰੇਟ ਪੈਂਹਠ ਹਜ਼ਾਰ ਰੁਪਈਆ ਜੀ।
ਪੈਂਹਠ ਹਜ਼ਾਰ ਰੁਪਇਆ।
ਹਾਂਜੀ, ਰੇਟ ਆਪਾਂ ਨੇ ਤਿੰਨੇ ਗਾਵਾਂ ਦੇ ਜਾਇਜ਼ ਰੇਟ ਹੀ ਕਰੇ ਨੇ।
ਠੀਕ ਆ, ਤੇ ਨੰਬਰ ਬੋਲ ਦੇ ਬਈ।
ਨੰਬਰ ਹੈਗਾ ਤਿਰਾਸੀ ਛੇ ਸੌ ਤਿੰਨ ਉਨੱਤੀ ਪੰਜ ਸੌ ਸਤਾਨਵੇਂ ਜੀ।
ਠੀਕ ਆ ਬਾਈ, ਧੰਨਵਾਦ ਤੇਰਾ।
ਹਾਂਜੀ,
ਤੇ ਲੋ ਵੀ ਮਿੱਤਰੋ ਹਨਾ ਆਪਾਂ ਤੁਹਾਨੂੰ ਧਾਰਾਂ ਦੱਪੇ ਵੀ ਮਾਰ ਕੇ ਦਿਖਾਤੇ ਹਨਾ ਤਿੰਨੇ ਗਾਵਾਂ ਦੇ ਵਿੱਚੋਂ
ਤਿੰਨੇ ਗਾਵਾਂ ਠੰਡੀਆਂ ਸੀਲ ਨੇ, ਕੋਈ ਗਰਮ ਗਾਂ ਨਹੀਂ ਹੈਗੀ ਜੀ।
ਕੋਈ ਵੀ ਗਾਂ ਪਸੰਦ ਆਉਂਦੀ ਹੈ ਨਾ ਤੇ ਸਾਰੀਆਂ ਆਪਦੀ ਚਵਾਈ ਤੁਸੀਂ ਇੱਥੇ ਕਰਕੇ ਤਸੱਲੀ ਤੁਸੀਂ ਆਪਦੀ ਆਪ ਕਰਨੀ ਆ।
ਹਾਂਜੀ।